ਦੋਸਤੋ, ਬੜੀ ਮੰਦਭਾਗੀ ਘਟਨਾ ਬਠਿੰਡਾ ਦੇ ਜ਼ਿਲ੍ਹਾ ਦਾਨ ਸਿੰਘ ਵਾਲੇ ਵਿਖੇ ਵਾਪਰੀ ਆ, ਜਿਸ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਕਿਸ ਤਰ੍ਹਾਂ ਚਿੱਟੇ ਡਰੱਗਸ ਦੇ ਪੈਡਲਰਾਂ ਵੱਲੋਂ ਗਰੀਬ ਘਰਾਂ ਨੂੰ ਅੱਗ ਲਗਾਈ ਗਈ ਅਤੇ ਦਲਿਤ ਸਮਾਜ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਕਿੱਦਾਂ ਆਪਣੀ ਜਾਨ ਬਚਾਉਣ ਲਈ ਇੰਨੀ ਠੰਡ ਦੇ ਵਿੱਚ ਖੇਤਾਂ ਦੇ ਵਿੱਚ ਰਾਤ ਨੂੰ ਸ਼ਰਨ ਲੈਣੀ ਪਈ ਅਤੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਬਚਾਉਣ ਲਈ ਕਿਸ ਤਰ੍ਹਾਂ ਉਸ ਰਾਤ ਸਾਡੀ ਭੈਣਾਂ ਨੇ ਸੰਘਰਸ਼ ਕੀਤਾ ਅਤੇ ਡਰੱਗਸ ਪੈਡਲਰਾਂ ਵੱਲੋਂ ਸਾਡੇ ਉਹਨਾਂ ਗਰੀਬ ਘਰਾਂ ਦੇ ਜੋ ਪਸ਼ੂ ਡੰਗਰ, ਬੱਕਰੀਆਂ ਵਗੈਰਾ, ਉਹ ਚੁੱਕੀਆਂ ਗਈਆਂ। ਚਸ਼ਮਦੀਦ ਅਤੇ ਪੀੜਤ ਪਰਿਵਾਰਾਂ ਨਾਲ ਗੱਲ ਕਰਨ ਤੋਂ ਬਾਅਦ ਇਹ ਪਤਾ ਲੱਗਾ ਕਿ ਉਸ ਪਿੰਡ ਦਾ ਜੋ ਸਰਪੰਚ ਇਹਨਾਂ ਡਰੱਗਸ ਪੈਡਲਰਾਂ ਦਾ ਸਰਗਨਾ, ਉਹਦੇ ਇਸ਼ਾਰੇ ਦੇ ਉੱਪਰ ਸਾਡੇ ਗਰੀਬ ਘਰਾਂ ਦੇ ਉੱਪਰ ਇਸ ਤਰ੍ਹਾਂ ਦਾ ਤਸ਼ੱਦਦ ਵਾਪਰਿਆ, ਜਿਸ ਦੀ ਬਹੁਜਨ ਸੁਰੱਖਿਆ ਦਲ ਪੰਜਾਬ ਵੱਲੋਂ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਂਦੀ ਹੈ ਅਤੇ ਮਾਣਯੋਗ ਐਸਐਸਪੀ ਜ਼ਿਲ੍ਹਾ ਸ਼੍ਰੀ ਬਠਿੰਡਾ ਅਤੇ ਪੰਜਾਬ ਦੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉੱਚ ਪੱਧਰੀ ਜਾਂਚ ਕਰਕੇ ਉਸ ਡਰੱਗਸ ਸਰਗਨਾ ਪਿੰਡ ਦੇ ਸਰਪੰਚ ਜੋ ਦਾਨ ਸਿੰਘ ਵਾਲਾ, ਉਸ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਸ਼ਾਮਲ ਕੀਤਾ ਜਾਵੇ ਅਤੇ ਐਸਸੀ ਐਸਟੀ ਐਟਰੋਸਿਟੀ ਦੀਆਂ ਸੰਗੀਨ ਧਾਰਾਵਾਂ ਤਹਿਤ ਉਹਨਾਂ ਉੱਪਰ ਮੁਕੱਦਮਾ ਦਰਜ ਕੀਤਾ ਜਾਵੇ। ਜੇਕਰ ਬਹੁਤ ਜਲਦੀ ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਪੰਜਾਬ ਦੀਆਂ ਸਾਰੀਆਂ ਬਹੁਜਨ ਸਮਾਜ ਦੀਆਂ ਜਥੇਬੰਦੀਆਂ ਮਿਲ ਕੇ ਬਠਿੰਡਾ ਵਿਖੇ ਬਹੁਤ ਵੱਡਾ ਸੰਘਰਸ਼ ਕਰਾਂਗੇ। ਅਸੀਂ ਫਿਰ ਤੋਂ ਪੰਜਾਬ ਦੇ ਡੀਜੀਪੀ ਅਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਫੈਦ ਪੋਸ਼ ਅਮੀਰ ਘਰਾਂ ਦੇ ਲੋਕ ਚਿੱਟਾ ਵਿਕਵਾ ਰਹੇ ਆ ਅਤੇ ਛੋਟੇ ਗਰੀਬ ਘਰਾਂ ਦੇ ਬੱਚਿਆਂ ਨੂੰ ਚਿੱਟੇ ਦਾ ਸ਼ਿਕਾਰ ਬਣਾ ਕੇ, ਨਸ਼ਿਆਂ ਦਾ ਸ਼ਿਕਾਰ ਬਣਾ ਕੇ ਉਹਨਾਂ ਤੋਂ ਡਰੱਗਸ ਵਿਕਵਾਈ ਜਾ ਰਹੀ ਆ, ਕਿਉਂਕਿ ਆਮ ਤੌਰ ਤੇ ਦੇਖਣ ਦੇ ਵਿੱਚ ਆਇਆ। ਅਸੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਕ ਜਾਂਚ ਕਮੇਟੀ, ਸਿੱਟ ਕਮੇਟੀ ਬਣਾਓ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਡਰੱਗਸ ਚਿੱਟਾ ਵੇਚਣ ਵਾਲੇ ਲੋਕ ਆ, ਉਹ ਗਰੀਬ ਘਰਾਂ ਦੇ ਬੱਚੇ ਆ ਜੋ ਕਿ ਸਿਰਫ ਚਿੱਟਾ ਪੀਣ ਦੇ ਆਦੀ ਆ। ਇਹਨਾਂ ਦੇ ਪਿੱਛੇ ਪੰਜਾਬ ਦੇ ਬਹੁਤ ਵੱਡੇ ਵੱਡੇ ਮਗਰਮੱਛ ਸਫੈਦ ਪੋਸ਼ ਲੋਕ ਸ਼ਾਮਲ ਆ, ਜੋ ਡਰੱਗਸ ਚਿੱਟੇ ਨਾਲ ਆਪਣੀਆਂ ਤਿਜੋਰੀਆਂ ਭਰ ਰਹੇ ਆ ਅਤੇ ਗਰੀਬ ਵਰਗ ਨੂੰ, ਖਾਸ ਕਰ ਦਲਿਤ ਨੌਜਵਾਨਾਂ ਨੂੰ ਚਿੱਟੇ ਦਾ ਸ਼ਿਕਾਰ ਬਣਾ ਕੇ ਇਹਨਾਂ ਤੋਂ ਚਿੱਟਾ ਵਿਕਵਾਇਆ ਜਾ ਰਿਹਾ। ਅਸੀਂ ਪੰਜਾਬ ਦੇ ਸਾਰੇ ਹੀ ਬਹੁਜਨ ਸਮਾਜ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਮਝਾਓ ਅਤੇ ਉਹਨਾਂ ਨੂੰ ਇੱਕ ਚੰਗੇ ਆਮ ਸ਼ਹਿਰੀ ਬਣਨ ਲਈ ਪ੍ਰੇਰਿਤ ਕਰੋ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਸੁਪਨਾ ਸੀਗਾ ਕਿ ਇੱਕ ਰੋਟੀ ਘੱਟ ਖਾ ਲਓ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਚੰਗੇ ਅਤੇ ਜ਼ਿੰਮੇਵਾਰ ਨਾਗਰਿਕ ਬਣਾਓ ਅਤੇ ਜਿਹੜੇ ਸਫੈਦਪੋਸ਼ ਲੋਕ ਆ, ਚਿੱਟੇ ਦੇ ਸਰਗਨਾ, ਜੋ ਹਨੇਰੇ ਵਿੱਚ ਰਹਿੰਦੇ ਆ ਅਤੇ ਗਰੀਬ ਘਰਾਂ ਦੇ ਬੱਚਿਆਂ ਨੂੰ ਆਪਣੇ ਇਸ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਨੂੰ ਬੇਨਕਾਬ ਕਰੋ। ਅਤੇ ਜਿਸ ਤਰ੍ਹਾਂ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਦਾਨ ਸਿੰਘ ਪਿੰਡ ਦੇ ਸਰਪੰਚ ਜੋ ਚਿੱਟੇ ਦਾ ਸਰਗਨਾ, ਇਸ ਨੂੰ ਵੀ ਮੁਕੱਦਮੇ ਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਅਤੇ ਐਸਸੀ ਐਸਟੀ ਐਟਰੋਸਿਟੀ ਦੀਆਂ ਕੜੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਨਾ ਚਾਹੀਦਾ। ਦੋਸਤੋ, ਬੜੀ ਮੰਦਭਾਗੀ ਘਟਨਾ ਬਠਿੰਡਾ ਦੇ ਜ਼ਿਲ੍ਹਾ ਦਾਨ ਸਿੰਘ ਵਾਲੇ ਵਿਖੇ ਵਾਪਰੀ ਆ, ਜਿਸ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਕਿਸ ਤਰ੍ਹਾਂ ਚਿੱਟੇ ਡਰੱਗਸ ਦੇ ਪੈਡਲਰਾਂ ਵੱਲੋਂ ਗਰੀਬ ਘਰਾਂ ਨੂੰ ਅੱਗ ਲਗਾਈ ਗਈ ਅਤੇ ਦਲਿਤ ਸਮਾਜ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਕਿੱਦਾਂ ਆਪਣੀ ਜਾਨ ਬਚਾਉਣ ਲਈ ਇੰਨੀ ਠੰਡ ਦੇ ਵਿੱਚ ਖੇਤਾਂ ਦੇ ਵਿੱਚ ਰਾਤ ਨੂੰ ਸ਼ਰਨ ਲੈਣੀ ਪਈ ਅਤੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਬਚਾਉਣ ਲਈ ਕਿਸ ਤਰ੍ਹਾਂ ਉਸ ਰਾਤ ਸਾਡੀ ਭੈਣਾਂ ਨੇ ਸੰਘਰਸ਼ ਕੀਤਾ ਅਤੇ ਡਰੱਗਸ ਪੈਡਲਰਾਂ ਵੱਲੋਂ ਸਾਡੇ ਉਹਨਾਂ ਗਰੀਬ ਘਰਾਂ ਦੇ ਜੋ ਪਸ਼ੂ ਡੰਗਰ, ਬੱਕਰੀਆਂ ਵਗੈਰਾ, ਉਹ ਚੁੱਕੀਆਂ ਗਈਆਂ। ਚਸ਼ਮਦੀਦ ਅਤੇ ਪੀੜਤ ਪਰਿਵਾਰਾਂ ਨਾਲ ਗੱਲ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਉਸ ਪਿੰਡ ਦਾ ਜੋ ਸਰਪੰਚ ਇਹਨਾਂ ਡਰੱਗਸ ਪੈਡਲਰਾਂ ਦਾ ਸਰਗਨਾ, ਉਹਦੇ ਇਸ਼ਾਰੇ ਦੇ ਉੱਪਰ ਸਾਡੇ ਗਰੀਬ ਘਰਾਂ ਦੇ ਉੱਪਰ ਇਸ ਤਰ੍ਹਾਂ ਦਾ ਤਸ਼ੱਦਦ ਵਾਪਰਿਆ, ਜਿਸ ਦੀ ਬਹੁਜਨ ਸੁਰੱਖਿਆ ਦਲ ਪੰਜਾਬ ਵੱਲੋਂ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਂਦੀ ਹੈ ਅਤੇ ਮਾਣਯੋਗ ਐਸਐਸਪੀ ਜ਼ਿਲ੍ਹਾ ਸ਼੍ਰੀ ਬਠਿੰਡਾ ਅਤੇ ਪੰਜਾਬ ਦੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉੱਚ ਪੱਧਰੀ ਜਾਂਚ ਕਰਕੇ ਉਸ ਡਰੱਗਸ ਸਰਗਨਾ ਪਿੰਡ ਦੇ ਸਰਪੰਚ ਜੋ ਦਾਨ ਸਿੰਘ ਵਾਲਾ, ਉਸ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਸ਼ਾਮਲ ਕੀਤਾ ਜਾਵੇ ਅਤੇ ਐਸਸੀ ਐਸਟੀ ਐਟਰੋਸਿਟੀ ਦੀਆਂ ਸੰਗੀਨ ਧਾਰਾਵਾਂ ਤਹਿਤ ਉਹਨਾਂ ਉੱਪਰ ਮੁਕੱਦਮਾ ਦਰਜ ਕੀਤਾ ਜਾਵੇ। ਜੇਕਰ ਬਹੁਤ ਜਲਦੀ ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਪੰਜਾਬ ਦੀਆਂ ਸਾਰੀਆਂ ਬਹੁਜਨ ਸਮਾਜ ਦੀਆਂ ਜਥੇਬੰਦੀਆਂ ਮਿਲ ਕੇ ਬਠਿੰਡਾ ਵਿਖੇ ਬਹੁਤ ਵੱਡਾ ਸੰਘਰਸ਼ ਕਰਾਂਗੇ। ਅਸੀਂ ਫਿਰ ਤੋਂ ਪੰਜਾਬ ਦੇ ਡੀਜੀਪੀ ਅਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਫੈਦ ਪੋਸ਼ ਅਮੀਰ ਘਰਾਂ ਦੇ ਲੋਕ ਚਿੱਟਾ ਵਿਕਵਾ ਰਹੇ ਆ ਅਤੇ ਛੋਟੇ ਗਰੀਬ ਘਰਾਂ ਦੇ ਬੱਚਿਆਂ ਨੂੰ ਚਿੱਟੇ ਦਾ ਸ਼ਿਕਾਰ ਬਣਾ ਕੇ, ਨਸ਼ਿਆਂ ਦਾ ਸ਼ਿਕਾਰ ਬਣਾ ਕੇ ਉਹਨਾਂ ਤੋਂ ਡਰੱਗਸ ਵਿਕਵਾਈ ਜਾ ਰਹੀ ਆ, ਕਿਉਂਕਿ ਆਮ ਤੌਰ ਤੇ ਦੇਖਣ ਦੇ ਵਿੱਚ ਆਇਆ। ਅਸੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਕ ਜਾਂਚ ਕਮੇਟੀ, ਸਿੱਟ ਕਮੇਟੀ ਬਣਾਓ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਡਰੱਗਸ ਚਿੱਟਾ ਵੇਚਣ ਵਾਲੇ ਲੋਕ ਆ, ਉਹ ਗਰੀਬ ਘਰਾਂ ਦੇ ਬੱਚੇ ਆ, ਜੋ ਕਿ ਸਿਰਫ ਚਿੱਟਾ ਪੀਣ ਦੇ ਆਦੀ ਆ। ਇਹਨਾਂ ਦੇ ਪਿੱਛੇ ਪੰਜਾਬ ਦੇ ਬਹੁਤ ਵੱਡੇ ਵੱਡੇ ਮਗਰਮੱਛ, ਸਫੈਦ ਪੋਸ਼ ਲੋਕ ਸ਼ਾਮਲ ਆ, ਜੋ ਡਰੱਗਸ ਚਿੱਟੇ ਨਾਲ ਆਪਣੀਆਂ ਤਿਜੋਰੀਆਂ ਭਰ ਰਹੇ ਆ ਅਤੇ ਗਰੀਬ ਵਰਗ ਨੂੰ, ਖਾਸ ਕਰ ਦਲਿਤ ਨੌਜਵਾਨਾਂ ਨੂੰ ਚਿੱਟੇ ਦਾ ਸ਼ਿਕਾਰ ਬਣਾ ਕੇ ਇਹਨਾਂ ਤੋਂ ਚਿੱਟਾ ਵਿਕਵਾਇਆ ਜਾ ਰਿਹਾ। ਅਸੀਂ ਪੰਜਾਬ ਦੇ ਸਾਰੇ ਹੀ ਬਹੁਜਨ ਸਮਾਜ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਮਝਾਓ ਅਤੇ ਉਹਨਾਂ ਨੂੰ ਇੱਕ ਚੰਗੇ ਆਮ ਸ਼ਹਿਰੀ ਬਣਨ ਲਈ ਪ੍ਰੇਰਿਤ ਕਰੋ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਸੁਪਨਾ ਸੀਗਾ ਕਿ ਇੱਕ ਰੋਟੀ ਘੱਟ ਖਾ ਲਓ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਚੰਗੇ ਅਤੇ ਜ਼ਿੰਮੇਵਾਰ ਨਾਗਰਿਕ ਬਣਾਓ ਅਤੇ ਜਿਹੜੇ ਸਫੈਦ ਪੋਸ਼ ਲੋਕ ਆ, ਚਿੱਟੇ ਦੇ ਸਰਗਨਾ, ਜੋ ਹਨੇਰੇ ਵਿੱਚ ਰਹਿੰਦੇ ਆ ਅਤੇ ਗਰੀਬ ਘਰਾਂ ਦੇ ਬੱਚਿਆਂ ਨੂੰ ਆਪਣੇ ਇਸ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਨੂੰ ਬੇਨਕਾਬ ਕਰੋ। ਅਤੇ ਜਿਸ ਤਰ੍ਹਾਂ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਦਾਨ ਸਿੰਘ ਪਿੰਡ ਦੇ ਸਰਪੰਚ ਜੋ ਚਿੱਟੇ ਦਾ ਸਰਗਨਾ, ਇਸ ਨੂੰ ਵੀ ਮੁਕੱਦਮੇ ਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਅਤੇ ਐਸਸੀ ਐਸਟੀ ਐਟਰੋਸਿਟੀ ਦੀਆਂ ਕੜੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਨਾ ਚਾਹੀਦਾ। ਧੰਨਵਾਦ ਜੀ।